ਬਾਰਾਂ ਪਰਚੇ ਪੜ੍ਹੇ ਗਏ ਹੈ ਔਰ ਇਹਨਾਂ ਪਰਚਿਆਂ ਨੂੰ ਬਹੁਤ ਹੀ ਖੋਜ ਤੋਂ ਬਾਅਦ ਸਾਰੇ ਪਰਚਾਕਾਰਾਂ ਨੇ ਲਿਖਿਆ ਹੈ। ਪਰਚਾ ਸੁਣਨ ਦੌਰਾਨ ਮੈਨੂੰ ਇਹ ਲੱਗ ਰਿਹਾ ਸੀ ਜਿਵੇਂ ਮੈਂ ਆਪਣੀ ਪਿਛਲੇ ਵੀਹ ਬਾਈ ਸਾਲ ਦੀ ਜ਼ਿੰਦਗੀ ਜਾਂ ਆਪਣੇ ਜੋ ਕੁਛ ਆਲੇ ਦੁਆਲੇ ਹੋ ਰਿਹਾ ਉਹ ਰਿਪੀਟ ਹੋ ਰਿਹਾ ਹੋਵੇ, ਕਿਉਂਕਿ ਸਾਰੇ ਪਰਚੇ ਹਕੀਕਤ ਦੇ ਇੰਨੇ ਨੇੜੇ ਹੈ। ਧੰਨਵਾਦ ਦੇਣਾ ਬਣਦਾ ਸਾਰਿਆਂ ਦੋਸਤਾਂ ਨੂੰ ਜਿਨ੍ਹਾਂ ਨੇ ਪਰਚੇ ਪੜ੍ਹੇ, ਸਾਰੇ ਵਿਦਵਾਨਾਂ ਨੂੰ। ਇਸ ਤੋਂ ਇਲਾਵਾ ਮੈਨੇਜਮੈਂਟ ਧੰਨਵਾਦ ਦੇ ਪਾਤਰ ਹੈ ਜਿਨ੍ਹਾਂ ਪਹਿਲੀ Punjabi Diaspora Conference ਕਰਵਾਈ ਹੈ ਔਰ ਅੱਗੇ ਤੋਂ ਉਮੀਦ ਕਰਦੇ ਹਾਂ ਵੀ ਇਸ ਤੋਂ ਵੀ ਵਧੀਆ ਢੰਗ ਨਾਲ ਹੋਰ ਵਧੀਆ ਕਾਨਫਰੰਸ ਅਗਲੇ ਸਾਲ ਹੋਵੇਗੀ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।